ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪੱਤਰਕਾਰ ਜਗਰੂਪ ਸਿੰਘ ਮਾਨ। ਸੋ ਦੋਸਤੋ, ਅੱਜ ਤੁਸੀਂ ਹੈਡਿੰਗ ਪੜ੍ਹ ਲਿਆ ਅੱਜ ਦੀ ਇਸ ਵੀਡੀਓ ਦਾ। ਇਸ ਵੀਡੀਓ ਦਾ ਹੈਡਿੰਗ ਤੁਸੀਂ ਪੜ੍ਹ ਲਿਆ ਵੀ ਟਿਊਸ਼ਨ ਕਰ ਰਿਹਾ ਬੱਚਿਆਂ ਨੂੰ ਮਾਨਸਿਕ ਰੋਗੀ, ਟਿਊਸ਼ਨ ਕਰ ਰਿਹਾ ਬੱਚਿਆਂ ਨੂੰ ਬੌਧਿਕ ਤੌਰ 'ਤੇ ਬਹੁਤ ਬੁਰੀ ਤਰ੍ਹਾਂ ਨਿਰਾਸ਼। ਮਾਹਰ ਨੇ ਜਿਹੜੇ ਐਜੂਕੇਸ਼ਨ ਦੇ ਜਾਂ ਜਿਹੜੇ ਵਿਦਵਾਨ ਲੋਕ ਨੇ ਜਾਂ ਜਿਹੜੇ ਮਨੋਵਿਗਿਆਨੀ ਨੇ, ਉਹਨਾਂ ਦਾ ਇਹ ਕਹਿਣਾ ਹੈ, ਪਹਿਲੀ ਗੱਲ ਤਾਂ ਉਹਨਾਂ ਦੇ ਕਹਿਣ ਤੋਂ ਪਹਿਲੀ ਗੱਲ ਤਾਂ ਟਿਊਸ਼ਨ ਵੈਸੇ ਹੀ ਗੈਰ ਕਾਨੂੰਨੀ ਆ। ਜਿਹੜਾ ਟਿਊਸ਼ਨ ਛੋਟੇ ਬੱਚਿਆਂ ਦਾ ਲਗਾਇਆ ਜਾਂਦਾ ਏ, ਜਿਨ੍ਹਾਂ ਨੂੰ ਹਲੇ ਚੰਗੀ ਤਰ੍ਹਾਂ ਬੋਲਣਾ ਵੀ ਨਹੀਂ ਆਉਂਦਾ, ਜਿਨ੍ਹਾਂ ਨੂੰ ਚੰਗੀ ਤਰ੍ਹਾਂ ਤੁਰਨਾ ਵੀ ਨਹੀਂ ਆਉਂਦਾ, ਮਾਂ ਬਾਪ ਖਹਿੜਾ ਛਡਾਉਂਦੇ ਨੇ 2 ਸਾਲ ਦੇ ਬੱਚੇ ਨੂੰ ਸਿੱਧਾ ਸਕੂਲ, ਔਰ ਸਕੂਲ ਵਾਲਾ ਬੱਚਾ ਘਰੇ ਆਉਂਦਾ, ਉਸ ਤੋਂ ਬਾਅਦ ਤੁਰੰਤ ਉਹਦਾ ਫੇਰ ਟਿਊਸ਼ਨ, ਤਿੰਨ ਤਿੰਨ ਚਾਰ ਚਾਰ ਟਿਊਸ਼ਨ ਬੱਚੇ ਕਰ ਰਹੇ ਨੇ। ਸਰਕਾਰੀ ਸਕੂਲਾਂ ਦੇ ਟੀਚਰਾਂ ਨੂੰ ਟਿਊਸ਼ਨ ਪੜ੍ਹਾਉਣਾ ਗੈਰ ਕਾਨੂੰਨੀ ਆ। ਜੇ ਉਹ ਫੜੇ ਜਾਣ ਤਾਂ ਉਹਨਾਂ ਨੂੰ ਸਜ਼ਾ ਅਤੇ ਜੁਰਮਾਨੇ ਦਾ ਜਿਹੜਾ ਕਾਨੂੰਨ ਬਣਿਆ ਹੋਇਆ ਏ। ਉਸੇ ਤਰ੍ਹਾਂ ਹੋਰ ਵੀ ਇੱਕ ਗੱਲ ਚੱਲਦੀ ਆ ਵੀ ਇਹ ਵੀ ਕਹਿੰਦੇ ਬਿੱਲ ਪਾਸ ਹੋਣ ਜਾ ਰਿਹਾ ਏ ਵੀ 16 ਸਾਲ ਤੋਂ ਘੱਟ ਉਮਰ ਦਾ ਜਿਹੜਾ ਵੀ ਬੱਚਾ ਏ, ਉਹਨੂੰ ਟਿਊਸ਼ਨ ਪੜ੍ਹਾਉਣਾ ਗੈਰ ਕਾਨੂੰਨੀ ਬਣਾਇਆ ਜਾਵੇ। ਜੇ ਟਿਊਸ਼ਨ ਪੜ੍ਹਾਉਂਦਾ ਕੋਈ ਟੀਚਰ, ਉਹਨਾਂ ਨੂੰ ਬੱਚਿਆਂ ਨੂੰ ਫੜਿਆ ਜਾਵੇ ਤਾਂ ਉਹਨੂੰ 25,000 ਤੱਕ ਦਾ ਜੁਰਮਾਨੇ ਦੀ ਕੋਈ ਪ੍ਰੋਵੀਜ਼ਨ ਕਰਨ ਜਾ ਰਹੇ ਨੇ। ਜੇ ਦੂਜੀ ਵਾਰ ਫੜਿਆ ਗਿਆ ਤਾਂ ਉਹ ਜੁਰਮਾਨਾ ਡਬਲ ਅਤੇ ਉਹਨੂੰ ਸਜ਼ਾ ਵੀ ਹੋ ਸਕਦੀ ਆ ਉਹ ਟਿਊਟਰ ਨੂੰ। ਇਨ ਫਿਊਚਰ ਇਹ ਕਾਨੂੰਨ ਆਉਣ ਦੀ ਸੰਭਾਵਨਾ ਬਹੁਤ ਜਲਦੀ, ਬੜੇ ਜਿਹੜੇ ਮਾਹਰ ਲੋਕ ਨੇ ਉਹਨਾਂ ਤੋਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਔਰ ਮੈਂ ਖਾਸ ਕਰ ਮਾਪਿਆਂ ਨੂੰ ਬੇਨਤੀ ਕਰਦਾ ਏ ਕਿ ਆਪਣੇ ਬੱਚਿਆਂ ਨੂੰ ਜਿੰਨਾ ਘਰੇ ਸਾਂਭ ਸਕਦੇ ਹੋ ਸਾਂਭ ਲਓ। ਉਹਨਾਂ ਨੂੰ ਸਕੂਲ ਤੋਂ ਬਾਅਦ ਉਹਨਾਂ ਦੇ ਦਿਮਾਗ 'ਤੇ ਇੰਨਾ ਕੁ ਤੁਸੀਂ ਵਜ਼ਨ ਪਾ ਦਿੰਦੇ ਹੋ, ਇੰਨਾ ਕੁ ਤੁਸੀਂ ਉਹਨਾਂ ਨੂੰ ਮਾਨਸਿਕ ਤੌਰ 'ਤੇ ਨਿਰਾਸ਼ ਕਰ ਦਿੰਦੇ ਹੋ ਕਿ ਬੱਚਾ ਪੜ੍ਹਨ ਦੀ ਬਜਾਏ ਸਿਰਫ ਟਾਈਮ ਪਾਸ ਕਰਨ ਜਾਂਦਾ ਏ। ਸਿਰਫ ਤੁਸੀਂ ਬੱਚੇ ਨੂੰ ਕਿਤਾਬੀ ਕੀੜਾ ਬਣਾ ਕੇ ਨਾ ਛੱਡੋ। ਬੱਚੇ ਨੂੰ ਜ਼ਿੰਦਗੀ ਦੇ ਵਿੱਚ ਹੋਰ ਬਹੁਤ ਕੁਝ ਕਰਨਾ ਏ। ਉਹਦੀ ਉਮਰ 8-10 ਸਾਲ ਤੱਕ ਉਹਦੀ ਉਮਰ ਖੇਡਣ ਦੀ ਹੁੰਦੀ ਆ, ਕੁੱਦਣ ਦੀ ਹੁੰਦੀ ਆ। ਮਿੱਟੀ ਵਿੱਚ ਖੇਡਣ ਦਿਓ ਉਹਨੂੰ, ਉਹਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਖੇਲਣ ਦਿਓ। ਜਿਹੜਾ ਬੱਚਾ ਸ਼ਰਾਰਤ ਨਹੀਂ ਕਰਦਾ ਜਾਂ ਜਿਹੜਾ ਬੱਚਾ ਚੁੱਪਚਾਪ ਬੈਠਾ ਰਹਿੰਦਾ ਤਾਂ ਸਮਝ ਲਓ ਮਾਨਸਿਕ ਰੋਗੀ ਆ। ਮਾਵਾਂ ਨੂੰ, ਭੈਣਾਂ ਨੂੰ, ਬਜ਼ੁਰਗ ਉਹਨਾਂ ਵੀਰਾਂ ਨੂੰ, ਉਹਨਾਂ ਦੇ ਫਾਦਰ ਸਾਹਿਬ ਨੂੰ, ਉਹਨਾਂ ਸਾਰੇ ਪਰਿਵਾਰਕ ਮੈਂਬਰਾਂ ਨੂੰ ਬੇਨਤੀ ਆ, ਆਪਣੇ ਬੱਚਿਆਂ ਨੂੰ ਜਿਵੇਂ ਕਹਿੰਦੇ ਆ, ਜਿੰਨਾ ਚਿਰ ਨੀਂਹ ਨਹੀਂ ਮਜ਼ਬੂਤ ਹੁੰਦੀ, ਨਿਉ ਮਕਾਨ ਦੀ ਮਜ਼ਬੂਤ ਨਹੀਂ ਹੁੰਦੀ, ਉਨਾ ਚਿਰ ਬੇਸ ਉੱਪਰਲਾ, ਉਨਾ ਚਿਰ ਉੱਪਰਲਾ ਢਾਂਚਾ ਮਜ਼ਬੂਤ ਨਹੀਂ ਹੁੰਦਾ। ਤੁਸੀਂ 2 ਸਾਲ ਦੇ ਬੱਚੇ ਨੂੰ ਸਕੂਲ ਲਾਓਗੇ, ਪਹਿਲੀ ਗੱਲ ਤਾਂ ਵੈਸੇ ਹੀ ਬਹੁਤ, ਜੇ ਆਪਾਂ ਗੱਲ ਕਰੀਏ ਆਪਾਂ ਆਪਣੇ ਵੇਲੇ ਦੀ, ਆਪਾਂ 7 7, 6.5, 7 ਸਾਲ ਦੇ ਸਕੂਲ ਲਾਇਆ ਜਾਂਦਾ ਸੀ ਅਤੇ ਉਹ ਇਹ ਵੀ ਬੱਚੇ 16 ਸਾਲ 'ਚ 10ਵੀਂ ਪਾਸ ਕਰਦੇ ਨੇ। ਆਪਾਂ ਵੀ ਤਾਂ 16 ਸਾਲ ਦੀ ਉਮਰ 'ਚ 10ਵੀਂ ਪਾਸ ਕਰਦੇ ਸੀ।
ਤੋ ਬੇਨਤੀਆਂ ਨੇ ਮਾਪਿਆਂ ਨੂੰ, ਟੀਚਰਾਂ ਨੂੰ ਕਿ ਪੈਸੇ ਦੇ ਲਾਲਚ ਦੇ ਵਿੱਚ, ਇਕੱਠੇ ਕਰਨ ਦੇ ਪੈਸੇ ਦੇ ਲਾਲਚ ਦੇ ਵਿੱਚ, ਪ੍ਰਾਈਵੇਟ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਇੰਨਾ ਕੁ ਮੰਦਾ ਹਾਲ ਆ। ਜਿਹੜੀਆਂ ਮੈਡਮਾਂ ਕੋਲ ਬੱਚੇ ਸਕੂਲ 'ਚ ਪੜ੍ਹਨ ਜਾਂਦੇ ਨੇ, ਉਹਨਾਂ ਦੀਆਂ ਮੋਟੀਆਂ ਫੀਸਾਂ ਲਈਆਂ ਜਾਂਦੀਆਂ ਨੇ। ਉਹਨਾਂ ਫੀਸਾਂ ਤੋਂ ਬਾਅਦ ਫਿਰ ਮਾਪਿਆਂ 'ਤੇ ਪ੍ਰੈਸ਼ਰ ਪਾਇਆ ਜਾਂਦਾ ਅਸਿੱਧੇ ਰੂਪ ਦੇ ਵਿੱਚ। ਮਾਪਿਆਂ ਨੂੰ ਇਹ ਪੀਟੀ ਮੀਟਿੰਗਾਂ 'ਤੇ, ਪੇਰੈਂਟਸ ਮੀਟਿੰਗਾਂ 'ਤੇ ਕਿਹਾ ਜਾਂਦਾ ਹੈ ਇਕੱਲੇ ਇਕੱਲੇ ਨੂੰ ਬੁਲਾ ਕੇ, ਤੁਹਾਡਾ ਬੱਚਾ ਬਹੁਤ ਨਲਾਇਕ ਹੈ, ਇਹਦੀ ਟਿਊਸ਼ਨ ਰਖਾਓ, ਤੁਹਾਡਾ ਬੱਚਾ ਚੱਲ ਨਹੀਂ ਰਿਹਾ, ਇਹਦੀ ਟਿਊਸ਼ਨ ਰਖਾਓ। ਉਹਨਾਂ ਨੂੰ ਪੁੱਛੇ, ਜਾਂ ਤੁਸੀਂ ਇੰਨੀ ਫੀਸ ਲੈ ਕੇ ਇੱਕ ਬੱਚੇ ਦੇ 6-7 ਘੰਟੇ ਸਕੂਲ ਵਿੱਚ ਲਵਾ ਕੇ ਤੁਸੀਂ ਇਹਨੂੰ ਪੜ੍ਹਾ ਨਹੀਂ ਸਕਦੇ, ਚਲਾ ਨਹੀਂ ਸਕਦੇ, ਤਾਂ ਤੁਸੀਂ ਦੁਬਾਰਾ ਤੁਹਾਡੇ ਕੋਲ ਹੀ ਟਿਊਸ਼ਨ 'ਤੇ ਆਊਗਾ, ਤੁਸੀਂ ਇਹਨੂੰ ਕੀ ਪੜ੍ਹਾ ਦੋਗੇ? ਸਿਰਫ ਵੱਡੇ ਪੱਧਰ 'ਤੇ ਕਾਰਜਕਾਰੀ ਜਿਹੜੀ ਚੱਲ ਰਹੀ ਆ, ਬਹੁਤ ਵੱਡੇ ਪੱਧਰ 'ਤੇ ਜਿਹੜਾ ਧੰਦਾ ਚੱਲ ਰਿਹਾ ਸਰ ਪੈਸੇ ਇਕੱਠੇ ਕਰਨ ਦਾ। ਇਹ ਟਿਊਸ਼ਨ ਇੱਕ ਸਟੇਟਸ ਸਿੰਬਲ ਬਣ ਕੇ ਰਹਿ ਗਿਆ, ਹੋਰ ਕੁਛ ਨਹੀਂ। ਅੱਜ ਕੱਲ੍ਹ ਬਹੁਤ ਬੱਚੇ ਇਹੋ ਜਿਹੇ ਨੇ ਜਿਹੜੇ ਬਿਨਾਂ ਟਿਊਸ਼ਨਾਂ ਤੋਂ ਉੱਚੀਆਂ ਮੰਜ਼ਿਲਾਂ ਪ੍ਰਾਪਤ ਕਰ ਗਏ। ਅਸੀਂ ਸਰਕਾਰੀ ਸਕੂਲਾਂ 'ਚ ਪੜ੍ਹੇ ਹਾਂ, ਅਸੀਂ ਕਦੇ ਜ਼ਿੰਦਗੀ ਟਿਊਸ਼ਨ ਨਹੀਂ ਪੜ੍ਹੇ। ਮੇਰਾ ਬੇਟਾ ਪਲੱਸ 2 ਕਰਕੇ ਕੈਨੇਡਾ ਗਿਆ ਏ, 3 ਸਾਲ ਹੋ ਗਏ, ਉਹਨੇ ਜ਼ਿੰਦਗੀ 'ਚ ਕਦੇ ਟਿਊਸ਼ਨ ਨਹੀਂ ਰੱਖੀ। ਖੇਡਣਾ ਕੁੱਦਣਾ ਬਹੁਤ ਜ਼ਰੂਰੀ ਆ ਬੱਚਿਆਂ ਦਾ ਮਾਨਸਿਕ ਵਿਕਾਸ। ਜੇ ਤੁਸੀਂ ਉਹਨਾਂ ਦਾ ਸਰੀਰਕ ਵਿਕਾਸ ਹੋਊਗਾ, ਬੱਚਿਆਂ ਦਾ ਮਾਨਸਿਕ ਵਿਕਾਸ ਵੀ ਤਾਂ ਹੀ ਹੋਊਗਾ। ਸੋ ਮਾਪਿਆਂ ਨੂੰ ਬੇਨਤੀਆਂ ਨੇ, ਰਿਕੁਐਸਟ ਆ ਮਾਹਰਾਂ ਵੱਲੋਂ, ਵਿਗਿਆਨੀਆਂ ਵੱਲੋਂ, ਚਿੰਤਕ ਲੋਕਾਂ ਵੱਲੋਂ, ਵਿਦਵਾਨਾਂ ਵੱਲੋਂ, ਜਿਹੜੇ ਇਸ ਲਾਈਨ ਦੇ ਮਨੋਵਿਗਿਆਨੀ ਨੇ, ਕਿ ਬੱਚਿਆਂ ਨੂੰ ਛੋਟੀ ਉਮਰੇ ਟਿਊਸ਼ਨ ਨਾ ਪਾਓ। ਘੱਟ ਤੋਂ ਘੱਟ ਉਹਨੂੰ ਪੰਜਵੀਂ ਸੱਤਵੀਂ ਤੱਕ ਤਾਂ ਆਪ ਪੜ੍ਹਾ ਲਓ। ਜਿੰਨਾ 5-4 ਘੰਟੇ ਸਕੂਲ ਪੜ੍ਹਦਾ, ਉਹਨੂੰ ਪੜ੍ਹਨ ਦਿਓ, ਕੋਈ ਗੱਲ ਨਹੀਂ, ਖੇਡਣ ਦਿਓ, ਕੁੱਦਣ ਦਿਓ, ਮਿੱਟੀ 'ਚ ਲਿਬੜਨ ਦਿਓ, ਜੇ ਉਹਨੂੰ ਤੁਸੀਂ ਕਾਮਯਾਬ ਕਰਨਾ ਹੈ। ਜੇ ਤੁਸੀਂ ਉਹਨੂੰ ਸਿਰਫ ਕਿਤਾਬੀ ਕੀੜਾ ਬਣਾਉਣਾ ਵੀ ਦੂਜੀ, ਤੀਜੀ, ਚੌਥੀ ਕਲਾਸ ਵਿੱਚ ਉਹਦੇ ਅੱਖਾਂ 'ਤੇ ਐਨਕਾਂ ਲਾਉਣੀਆਂ ਨੇ, ਫਿਰ ਤੁਹਾਡੀ ਮਰਜ਼ੀ ਆ। ਸੋ ਟਿਊਸ਼ਨ ਆ ਜਿਹੜਾ ਸਕੂਲ ਬਾਅਦ ਟਾਈਮ ਤੋਂ ਬਾਅਦ ਰੱਖਿਆ ਜਾਂਦਾ ਏ, ਉਹ ਸਰਕਾਰੀ ਸਕੂਲਾਂ ਲਈ ਪਹਿਲਾਂ ਹੀ ਗੈਰ ਕਾਨੂੰਨੀ ਆ। ਸਕੂਲ ਦੇ ਟੀਚਰ ਟਿਊਸ਼ਨ ਨਹੀਂ ਪੜ੍ਹਾ ਸਕਦੇ, ਪਰ ਇਹ ਧੰਦਾ ਸਰਕਾਰੀ ਸਕੂਲਾਂ ਵਿੱਚ ਵੀ ਬਹੁਤ ਵੱਡੇ ਪੱਧਰ 'ਤੇ ਚੱਲ ਰਿਹਾ ਏ। ਪ੍ਰਾਈਵੇਟ ਸਕੂਲਾਂ ਵਿੱਚ ਤਾਂ ਧੰਦਾ ਇੰਨਾ ਕੁ ਵੱਧ ਫੁੱਲ ਗਿਆ, ਇੰਨਾ ਕੁ ਇਹ ਧੰਦੇ ਨੂੰ ਅੱਗੇ ਇਹਨਾਂ ਲੋਕਾਂ ਨੇ, ਕਾਰਪੋਰੇਟ ਘਰਾਣਿਆਂ ਨੇ ਬਣਾ ਲਿਆ ਵੀ ਟਿਊਸ਼ਨ ਬਿਨਾਂ ਜਿਹੜਾ ਬੱਚਾ ਟਿਊਸ਼ਨ ਨਹੀਂ ਰੱਖਦਾ, ਉਸ ਨੂੰ ਸਕੂਲ ਦੇ ਵਿੱਚ, ਉਸ ਨੂੰ ਕਲਾਸ ਦੇ ਵਿੱਚ ਅਣਗੌਲਿਆ ਕੀਤਾ ਜਾਂਦਾ ਏ, ਉਸ ਨੂੰ ਇਗਨੋਰ ਕੀਤਾ ਜਾਂਦਾ ਏ, ਜਾਂ ਉਸ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਪਿੱਛੇ ਬਿਠਾਲ ਕੇ ਉਹਨੂੰ ਇਹ ਸ਼ੋਅ ਕੀਤਾ ਜਾਂਦਾ ਵੀ ਤੂੰ ਟਿਊਸ਼ਨ ਰੱਖੇਂਗਾ ਤਾਂ ਹੀ ਅੱਗੇ ਵਧੇਂਗਾ। ਪ੍ਰਾਈਵੇਟ ਸਕੂਲਾਂ ਦੇ ਵਿੱਚ ਮੋਟੀਆਂ ਫੀਸਾਂ ਲੈ ਕੇ ਜਦੋਂ ਬੱਚੇ ਪੜ੍ਹਨ ਜਾਂਦੇ ਨੇ, ਉਹਨਾਂ ਨੂੰ ਉਦੋਂ ਪੜ੍ਹਾਇਆ ਕਰੋ। ਮਾਪਿਆਂ ਨੂੰ ਬੇਨਤੀ ਹੈ, ਜਦੋਂ ਪੇਰੈਂਟਸ ਮੀਟਿੰਗ 'ਤੇ ਜਾਂਦੇ ਹੋ, ਉਹਨਾਂ ਟੀਚਰਾਂ ਨੂੰ ਸਵਾਲ ਕਰੋ, ਸਕੂਲ ਦੇ ਪ੍ਰਬੰਧਕਾਂ ਨੂੰ ਸਵਾਲ ਕਰੋ ਕਿ ਸਾਡਾ ਬੱਚਾ, ਤੁਸੀਂ ਇੰਨੀ ਫੀਸਾਂ ਦਿੰਦੇ ਹੋ, ਤੁਸੀਂ ਪੜ੍ਹਾਓ, ਅਸੀਂ ਟਿਊਸ਼ਨ ਨਹੀਂ ਰਖਾ ਸਕਦੇ। ਸੋ ਇਹ ਬੇਨਤੀਆਂ ਸੀ ਮੇਰੀਆਂ, ਪ੍ਰਵਾਨ ਕਰਿਓ। ਮੈਨੂੰ ਲੱਗਦਾ ਤੁਸੀਂ ਇਹ ਗੱਲਾਂ ਸਾਡੀਆਂ ਜ਼ਰੂਰ ਸਮਝੋਗੇ। ਧੰਨਵਾਦ।